ਆਹਾ ਆਹਾ, ਵੇ ਤੱਕ ਤੁਹਾਡੇ ਕੋਲ ਟੈਂਟ ਨਹੀਂ ਕੱਢਿਆ ਗਿਆ। ਮਰ ਜਾ, ਟੈਂਟ ਕੱਢਣ ਡਿਆ ਜੇ, ਮੋਰਚਾ ਕੱਢਣ ਡਿਆ ਜੇ। ਤੁਸੀਂ ਵੀ ਨਿਆਣਿਓ ਜਾਂ ਜਾ ਆਈ ਨਾ ਪਹਿਲਾਂ ਆ ਗਏ ਜੇ, ਮੁੜ ਕੇ ਤੁਹਾਡੀਆਂ ਮਾਵਾਂ ਲਾਮੇ ਲੈ ਕੇ ਆ ਜਾਂਦੀਆਂ। ਜਾ ਚੱਲ ਜਾ ਇੱਥੋਂ।
ਉਹ ਮਾਤਾ, ਚਾਬੀ ਤੂੰ ਨਾਲੇ ਨਾ ਬੰਨੀ ਫੰਡੀ, ਮੈਂ ਟਰੰਕ ਚੋਂ ਨਵੇਂ ਲੀੜੇ ਕੱਢਣੇ, ਚਾਬੀ ਦੇ।
ਵੇ ਮਰ ਜਾ, ਟਰੰਕ 'ਚ ਰੱਖੀ ਆ ਦੇਸੀ ਸ਼ਰਾਬ ਜਾਂਦੀਆਂ ਵਾਸਤੇ। ਉਹ ਤੇਰੇ ਪਿਓ ਨੂੰ ਪਤਾ ਲੱਗ ਗਿਆ ਤੈਨੂੰ ਸਾਰੀ ਡੱਫ ਜਾਣੀ ਆ। ਇੱਥੇ ਵੱਜਦਾ ਫਿਰੂਗਾ ਵੰਜਾਂ ਨਾਲ। ਜੰਜ ਸਾਹਮਣੇ ਕਾਹਨੂੰ ਸਾਹਮਣੇ ਆ?
ਤੇ ਤੂੰ ਚਾਬੀ ਤੇ ਦੇ, ਮੈਂ ਨਵੇਂ ਲੀੜੇ ਤੇ ਕੱਢਾਂ।
ਚਾਬੀ ਦੇ, ਫੜ, ਹੁਣੇ ਫੜਾ ਦੀ ਮੈਨੂੰ।
ਚੰਗਾ।
ਆਹ ਟੈਂਟ ਤੇ ਲੱਗਦਾ ਬਰਾਤ ਹੀ ਆ ਕੇ ਲਵਾਊਗੀ।
ਤੇ ਭਾਈਆ, ਤੂੰ ਲਵਾ ਲਾ ਹੱਥ, ਤੇਰੇ ਕਿਹੜਾ ਹੱਥਾਂ ਨੂੰ ਮਹਿੰਦੀ ਲੱਗੀ ਆ?
ਓਏ, ਮੈਂ ਇੱਥੇ ਵਿਆਹ ਵੇਖਣ ਆਇਆ ਏ, ਆ ਤੁਹਾਡਾ ਟੈਂਟ ਲਵਾਉਣ ਨਹੀਂ ਆਇਆ।
ਤੇਰੇ ਕੋਲ ਕਿਹੜਾ ਖਾੜਾ ਲਵਾਉਣਾ ਆ?
ਕੋਈ ਨਹੀਂ, ਲਾ ਲਾਂਗੇ ਖੜਾ, ਬਥੇਰਾ ਚਮਕੀਲਾ ਸੁਣਿਆ। ਤੂੰ ਗੱਲ ਸੁਣ ਮੇਰੀ, ਜਾ ਪਕੌੜੇ ਪਕੌੜੇ ਲੈ ਗਿਆ, ਲੂਣ ਲਾਣ ਵੇਖੀਏ ਖਲੋਤਾ ਇੱਥੇ ਚੜ ਕੇ।
ਉਹ ਨਾਨਾ ਭਾਈਆ, ਬੀਬੀ ਕਹਿੰਦੀ ਜਿੰਨਾ ਚੱਕ ਜੰਜ ਨਹੀਂ ਨਾ ਆਉਂਦੀ, ਉਹਨੇ ਚੱਕ ਕਿਸੇ ਨੂੰ ਪਕੌੜਿਆਂ ਨੂੰ ਹੱਥ ਨਹੀਂ ਲਾਉਣ ਦੇਣਾ।
ਓਏ, ਤੂੰ ਅਜੇ ਨਿਆਣਾ ਏ, ਤੈਨੂੰ ਨਹੀਂ ਪਤਾ ਜਵਾਈ ਦੀ ਸਹੁਰਿਆਂ ਘਰ ਠੁੱਕ ਕਿੰਨੀ ਹੁੰਦੀ ਆ।
ਵੈਸੇ ਕਿੰਨੀ ਕੁ ਹੁੰਦੀ ਭਾਈਆ?
ਓਏ, ਉਹਨੇ ਤੁਹਾਡੇ ਪਿੰਡ ਸਰਪੰਚ ਦੀ ਨਹੀਂ ਜਿੰਨੀ ਸਹੁਰਿਆਂ ਘਰ ਜਵਾਈ ਦੀ ਹੁੰਦੀ ਆ। ਨਾਲੇ ਮੇਰੀ ਸਾਲੀ ਦਾ ਵਿਆਹ ਏ, ਮੈਂ ਚਾਹਾਂ ਨਾ ਤੇ ਮਿੰਟ 'ਚ ਖਲਾਰੇ ਪਾ ਸਕਦਾ।
ਉਹ ਭਾਈਆ, ਤੂੰ ਖਲਾਰੇ ਨਾ ਪਾ, ਅਰੇ ਟੈਂਟ ਖਿਲਰਿਆ ਨਾ, ਪਹਿਲਾਂ ਇਹਨੂੰ ਸਿੱਧਾ ਕਰ। ਤੂੰ ਹਰ ਗੱਲ 'ਚ ਚੌਧਰੀ ਬਣ ਜਾਣਾ, ਕਿਤੇ ਇਹ ਨਾ ਹੋਵੇ ਤੈਨੂੰ ਜਵਾਈ ਦੀ ਥਾਂ ਸ਼ਦਾਈ ਬਣਾ ਕੇ ਘੱਲ ਗਏ ਇੱਥੋਂ।
ਓਏ, ਅੱਗੇ ਵੀ ਤੁਸੀਂ ਮੈਨੂੰ ਸ਼ਦਾਈ ਬਣਾਇਆ, 8 ਦਿਨ ਹੋ ਗਏ ਤੁਹਾਡੇ ਕੋਲ ਆਇਆਂ ਨੂੰ, ਨਾ ਤੁਸੀਂ ਚੱਜ ਨਾਲ ਰੋਟੀ ਪੁੱਛਦੇ, ਨਾ ਚੱਜ ਨਾਲ ਪਾਣੀ ਪੁੱਛਦੇ, ਤੁਸੀਂ ਤਾਂ ਮੈਨੂੰ ਪ੍ਰਾਹੁਣਾ ਨਹੀਂ ਸਮਝਦੇ।
ਉਹ ਪ੍ਰਾਹੁਣਾ ਹੁੰਦਾ ਇੱਕ ਦੋ ਦਿਨ ਦਾ, ਮਹੀਨਿਆਂ ਦਾ ਪ੍ਰਾਹੁਣਾ ਨਹੀਂ ਹੁੰਦਾ। ਨਾਲੇ ਤੂੰ ਉਹ ਖਾਨ ਸੁਣਿਆ ਹੀ ਹੋਣਾ, ਭੈਣ ਘਰ ਭਾਈ ਕੁੱਤਾ ਸਹੁਰੇ ਘਰ।
ਕੀ ਪੈਣਿਆ, ਏਦਾਂ ਨਹੀਂ ਬੋਲਦਾ, ਜਵਾਈ ਆਪਣਾ।
ਬੀਬੀਆਂ ਨੂੰ ਸਮਝਾਣਾ ਸਵਾਰ ਅੰਗੇ ਇਹਨੂੰ। ਮੈਂ ਚੱਲਿਆ ਈ, ਹੁਣ ਕਰਾ ਲਿਓ ਜਿੱਥੋਂ ਮਿਲਣੀ ਕਰਾਉਣੀ ਆ ਜਵਾਈ ਦੀ ਥਾਂ ਤੇ।
ਉਹ ਜਾ ਜਾ, ਨਹੀਂ ਮਿਲਣੀ ਕਰਨੀ ਨਾ ਕਰ, ਤੇਰੇ ਨਾਲ ਅਸੀਂ ਅੱਗੇ ਵੀ ਨਾ ਮਿਲ ਕੇ ਪਛਤਾਉਂਦੇ ਆ।
ਓਏ, ਮੈਨੂੰ ਬਹੁਤਾ ਨਾ ਤਾਂ ਓਏ, ਮੇਰੀ ਅੜੀ ਬੜੀ ਮਾੜੀ ਊ, ਜੇ ਮੈਂ ਗੁੱਸੇ ਹੋ ਗਿਆ ਨਾ ਤੇ ਮੈਂ ਛੇਤੀ ਕਿਤੇ ਮੰਨਣਾ ਨਹੀਂ ਏ।
ਉਹ ਤੇਰੀ ਅੜੀ ਵੀ ਫਿਰ ਸਾਡੇ ਕੱਟੇ ਵਾਲੀ ਆ।
ਚੰਗਾ ਫਿਰ, ਮੈਂ ਚੱਲਿਆ ਜੇ, ਕਰ ਲਿਓ ਹੁਣ ਆਪੇ ਵਿਆਹ।
ਉਹ ਕੋਈ ਨਹੀਂ ਪ੍ਰਾਹੁਣਿਆ, ਗੁੱਸਾ ਨਹੀਂ ਕਰੀਦਾ, ਇਹ ਤੇ ਹੈ ਹੀ ਦੱਲਾ ਆ। ਇੱਧਰ ਆ, ਤੈਨੂੰ ਲੱਤਾਂ ਖਵਾਵਾਂ ਕੁੱਕੜ ਦੀਆਂ।